ਇੱਕ ਵਾਸਤਾ ਸੀ ਉਹਨਾਂ ਨਾਲ ਲੜ ਰਹੇ ਗੜੀ ਮੰਦਪਾ ਕੀ ਗੱਲ ਹੈ ਦੂਜੇ ਪਾਸੇ ਬੀਜੇਪੀ ਇਸ ਮੌਕੇ ਨੂੰ ਦੇਖ ਕੇ ਕਿਉਂ ਤਾਂ ਲੜ ਰਹੇ ਨੇ ਹਰ ਦੂਜੇ ਤੀਜੇ ਦਿਨ ਬੀਬੀ ਐਮ ਵੀ ਰਿਹਾਰੀ ਇੱਥੇ ਭੇਜ ਦਿੰਦੀ ਹੈ ਜੀ ਫੱਟਾ ਖੋਲਾਂਗੇ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਮੇਰਾ ਤੀਜੀ ਵਾਰ ਮੈਨੇ ਮਰੇਤੇ ਹੋਣਾ ਹੋ ਗਿਆ ਇੱਕ ਹਫ਼ਤੇ ਚ ਦੱਸ ਦੇਣਾ ਚਾਹ। ਮਤਲਬ ਤੁਸੀਂ ਇੰਨੇ ਜ਼ਿਆਦਾ ਪੰਜਾਬ ਦੇ ਵਿਰੋਧੀ ਹੋਗੇ ਕਿ ਪੰਜਾਬ ਨੂੰ ਤੁਸੀਂ ਹਿੱਸਾ ਨਹੀਂ ਮੰਨਦੇ ਦੇਸ਼ ਦਾ ਅੱਜ ਫੇਰ ਆ ਕੇ ਟੜਕੀਓ ਮੈਂ ਅੱਜ ਕਿਤੇ ਹੋਰ ਜਾਣਾ ਸੀ ਮੈਨੂੰ ਇੱਥੇ ਆਉਣਾ ਪਿਆ ਕਿਉਂਕਿ ਇਹ ਲੜਾਈ ਵੀ ਬਹੁਤ ਵੱਡੀ ਹੈ ਕਦੇ ਲੋਹਾਂਡ ਜਾਵੜਦੇ ਆ ਅਸੀਂ ਉੱਥੋਂ ਪਾਣੀ ਖੋਲ੍ਹਾਂਗੇ ਮਤਲਬ ਬੱਚਿਆਂ ਦੀ ਤਰ੍ਹਾਂ ਨਾ ਲੜਦੇ ਆ ਨਾ ਕੋਈ ਹਾਈ ਕੋਰਟ ਦਾ ਆਰਡਰ ਹੈ ਨਾ ਕੋਈ ਕਿਤੇ ਕਿਸੇ ਕਿਤੇ ਕਾਗਜ਼ ਤੇ ਲਿਖਿਆ ਹੋਵੇ ਕਿ 4500 ਕਿਸੇ ਨੂੰ ਛੱਡ ਦੇ ਅਡਵਾਈਸ ਕੀਤਾ ਗਿਆ ਦੋ ਤਰੀਕ ਨੂੰ ਅਡਵਾਈਸ ਆਰਡਰ ਨਹੀਂ ਕੀਤਾ ਸੁਪਰੀਮ ਕੋਰਟ ਨੇ ਕਿਹਾ ਦੋ ਤਰੀਕ ਦਾ ਫੈਸਲਾ ਲਾਗੂ ਕਰ ਦੋ ਉੱਜ ਤੱਕ ਕਿਤੇ ਅਡਵਾਈਸ ਹੈ ਹੀ ਨਹੀਂ ਆਪਣਾ ਆਰਡਰ ਹੈ ਹੀ ਨਹੀਂ ਕਿਵੇਂ ਲਾਗੂ ਕਰਦੀ ਕੋਈ ਜਦੋਂ ਆਰਡਰ ਹੀ ਹੈ ਨਹੀਂ ਕੀ ਲਾਗੂ ਕਰਦੀ ਅਸੀਂ ਮਾਲਕਾਂ ਅੱਜ ਵੀ ਉਸੇ ਗੱਲ ਤੇ ਅੜੇ ਰਹੇ ਜਦੋਂ ਕੋਲਣਾ ਹੈ ਪਾਣੀ ਮੌਕੇ ਤੇ ਲਿਓ ਸੀ ਕਿ ਸਾਡਾ ਆਰਡਰ ਹੈ ਜੀ ਸਾਨੂੰ ਪਾਣੀ ਕੋਲਣਾ ਦਿਓ ਸਾਡੇ ਕੋਲੇ ਸਾਡੇ ਕੋਲ ਆਰਡਰ ਹੀ ਹੈ ਕਿੱਥੇ ਸੀ ਸਾਡਾ ਦਿਖਾਓ ਹਾਈ ਕੋਰਟ ਦਾ ਆਰਡਰ ਹਾਈ ਕੋਰਟ ਦਾ ਆਰਡਰ ਦਿਖਾਓ ਅਸੀਂ ਕੋ ਜੁਵਾਕਾਂ ਅਸੀਂ ਸਰਕਾਰ ਬਰੋਂ ਲੜ ਰਹੇ ਆਂ ਅਸੀਂ ਐਮੀ ਐਮੀ ਕਰ ਦਾਂਗੇ ਵੀ ਇਹ ਗਲਤ ਹੈ ਕਿੱਥੇ ਨੇ ਹਾਈ ਕੋਰਟ ਦੇ ਆਰਡਰ ਕੇ ਪਾਣੀ ਛੱਡੋ ਉਹ ਮੀਟਿੰਗ ਜਿਹੜੀ ਦੋ ਤਰੀਕ ਵਾਲੀ ਸੀਗੀ ਉਹਦੇ ਮਿਨਟਸ ਹੈ ਨਹੀਂ ਉਹ 9 ਤਰੀਕ ਨੂੰ ਇੱਕ ਗਿੱਦਰ ਚਿੱਠੀ ਜੀ ਬਣਾ ਲਏ ਉਥੋਂ 9 ਤਰੀਕ ਨੂੰ 2 ਤਰੀਕ ਦੇ ਮਿੰਟਸ ਨਹੀਂ ਹੈਗੇ ਉਹਦੇ ਸਾਡੇ ਇਰੀਗੇਸ਼ਨ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਤੇ ਸਾਡੇ ਚੀਜ਼ ਕੈਪ ਸਿਨਾ ਸਾਡੇ ਚੀਫ ਸੈਕਟਰੀ ਉਥੇ ਤੇ ਡੀਜੀਪੀ ਮੌਜੂਦ ਸੀ ਉਥੇ ਕੋਈ ਸਾਈਨ ਨਹੀਂ ਹੋਏ ਹੋਏ ਇਹਨਾਂ ਦੇ ਕਿਸੇ ਦੇ ਵੀ ਸਾਈਨ ਨਹੀਂ ਉਥੇ ਸੋ ਇਹ ਹਰ ਰੋਜ਼ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਆ ਮੈਂ ਬੀਬੀਐਮਬੀ ਨੂੰ ਤੇ ਬੀਜੇਪੀ ਨੂੰ ਖਾਸ ਤੌਰ ਤੇ ਕਿਉਂਕਿ ਇੱਕੋ ਗੱਲ ਹੈ ਦੋਨਾਂ ਦੀ ਉਹਨੂੰ ਮੈਂ ਪਹਿਲੇ ਤਾਂ ਮੈਂ ਸਲਾਹ ਦਿੰਦਾ ਸੀ ਹੁਣ ਮੈਂ ਉਹਨਾਂ ਨੂੰ ਵਾਰਨ ਕਰਦਾ ਚੇਤਾਵਨੀ ਦਿੰਦਾ ਕਿ ਬਾਰ ਬਾਰ ਇੱਥੇ ਆ ਕੇ ਲਾਅ ਐਂਡ ਆਰਡਰ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ ਜੇ ਕੋਈ ਇੱਥੇ ਕੋਈ ਨੁਕਸਾਨ ਹੋ ਗਿਆ ਕੋਈ ਜਾਨੀ ਕੋਈ ਮਾਲੀ ਜਾ ਕੋਈ ਇੱਥੇ ਵਾਇਲੈਂਸ ਹੋ ਗਈ ਤਾਂ ਉਹਦੇ ਜ਼ਿੰਮੇਵਾਰ ਬੀਜੇਪੀ ਤੇ ਬੀਬੀਐਮਬੀ ਹੋਊਗੀ ਸਰ ਇਹ ਲਿਖਤੀ ਆਰਡਰ ਕਰ ਦਿੱਤਾ ਗਿਆ ਜੀ ਬੀਬੀਐਮਬੀ ਨੂੰ ਵੀ ਜੇ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਲਾਅ ਐਂਡ ਆਰਡਰ ਦੀ ਸਥਿਤੀ ਨਾਲ ਜੇਕਰ ਕੋਈ ਪੰਗਾ ਲੈਂਦਾ ਹੈ ਅਸੀਂ ਆਲਰੇਡੀ ਉਹਨਾਂ ਨੂੰ ਚਿੱਠੀ ਲਿਖ ਚੁੱਕੇ ਹਾਂ ਕਿ ਹਰ ਰੋਜ਼ ਨਾ ਜਾ ਕੇ ਉੱਥੇ ਪੰਗੇ ਲਓ ਇਹ ਵੀ ਸੈਂਸਿਟਿਵ ਜ਼ੋਨ ਹੈ ਬਲੈਕਆਊਟ ਹੋਇਆ ਕੀਤਾ ਹੋਇਆ ਕੀ ਉਹ ਬਲੈਕਆਊਟ ਚਾ ਕੇ ਖੋਲਣਗੇ ਸਰ ਉਹ ਨਹੀਂ ਫਿਰ ਤੁਸੀਂ ਕਹਿੰਦੇ ਕੋਰਟ ਨਾਲ ਆਰਡਰ ਨਹੀਂ ਦਿੱਤੇ ਫਿਰ ਕੋਰਟ ਉਹ ਕੋਰਟ ਨਹੀਂ ਗਿਆ ਐਫੀਡੇਵਿਟ ਦਿਓ ਐਫੀਡੇਵਿਟ ਚ ਕੀ ਦਿੱਤਾ ਉਹਨਾਂ ਨੇ ਅਨ ਆਈਡੈਂਟੀਫਾਈਡ ਮੌਬ ਹੈ ਭੀੜ ਹੈ ਮੈਂ ਕਿ ਕਰਾਂ ਅਰਧ ਅਰਧ ਪਿੰਡਾਂ ਦੇ ਲੋਕ ਨੇ ਮਾਨ ਸਾਹਿਬ ਕਾਨੂੰਨੀ ਵਿਚਾਰਾ ਜੀ ਤੁਹਾਡੇ ਕੋਲੋਂ ਕੋਈ ਸੁਪਰੀਮ ਕੋਰਟ ਦੇ ਵਿੱਚ ਸਮੁੱਦੇ ਤੇ ਜਾ ਸੁਪਰੀਮ ਕੋਰਟ ਚ ਤਾਂ ਤਾਂ ਜਾਈਏ ਜੇ ਕੋਈ ਸਾਨੂੰ ਆਰਡਰ ਹੋਇਆ ਹੋਵੇ ਕਿ ਕਿਹੜੇ ਕਿਹੜੇ ਆਰਡਰ ਨੂੰ ਚੈਲੰਜ ਕਰੀਏ ਸੁਪਰੀਮ ਕੋਰਟ ਚ ਹੈ ਹੀ ਨਹੀਂ ਜਦੋਂ ਕੋਈ ਆਰਡਰ ਪਾਣੀ ਛੱਡਣ ਦਾ ਮਾਨ ਸਾਹਿਬ ਤੁਸੀਂ ਜਿਹੜੇ ਖੱਟਰ ਸਾਹਿਬ ਦੇ ਆਟੋਮ ਤੇ ਬੀਵੀਐਮ ਦੀ ਵਾਰ-ਵਾਰ ਇਹਦਾ ਸੁਝਾ ਖੱਟਰ ਸਾਹਿਬ ਕਰ ਰਹੇ ਹੈ ਖੱਟਰ ਸਾਹਿਬ ਜਿੱਦ ਮਣਾ ਕੇ ਬਹਿ ਗਿਆ ਹੈ ਬਿਜਲੀ ਮੰਤਰੀ ਹੈ ਮਾਝਾ ਤੁਹਾਡੇ ਲਈ ਇੱਕ ਸਪੈਸ਼ਲ ਪੈਕੇਜ ਤਾਂ ਪੰਜਾਬ ਹਮੇਸ਼ਾ ਹੀ ਜੰਗ ਲੜਾਈ ਲੱਗਿਆ ਜੋ ਹਮੇਸ਼ਾ ਮੂਰੇ ਰਹਿੰਦਾ ਹੈ ਇੱਕ ਸਪੈਸ਼ਲ ਪਕ ਪੈਕੇਜ ਦੀ ਮੰਗ ਵੀ ਕੀਤੀ ਹੈ ਸਪੈਸ਼ਲ ਬਾਅਦ ਚ ਲੈ ਲਾਂਗੇ ਸਾਡੇ ਵਾਲਾ ਤਾਂ ਰਹਿਣ ਦੋ ਇਹ ਤਾਂ ਸਾਡਾ ਕੋਈ ਜਾਂਦੇ ਜਿਹੜਾ ਹੈਗਾ ਸਾਡੇ ਕੋਲੇ ਪੈਕੇਜ ਦੇਣ ਦੀ ਗੱਲ ਤਾਂ ਛੱਡੋ ਜੀ ਸਾਡੇ ਤੋਂ ਜੋ ਚੀਜ਼ਾਂ ਖੋਈ ਜਾਂਦੇ ਨੇ ਹਾਂ ਮਾਨਵਤਾ ਦੇ ਆਧਾਰ ਤੇ ਦੇ ਵੀ ਰਹੇ ਹਾਂ ਕੱਲ ਰਾਤ ਆਰਮੀ ਵੱਲੋਂ ਰਾਜਸਥਾਨ ਗਵਰਨਮੈਂਟ ਨੂੰ ਚਿੱਠੀ ਲਿਖੀ ਗਈ ਕਿਉਂਕਿ ਉੱਥੇ ਨੇ ਉਹ ਕਿ ਗੰਗਾ ਨਗਰ ਪੀਕਾ ਨੇਰ ਜਸਲਮੀਰ ਚ ਬਹੁਤ ਜ਼ਿਆਦਾ ਭਾਰੀ ਗਿਣਤੀ ਚ ਫੌਜ ਲਾਈ ਹੋਈ ਹੈ ਪੀਣ ਵਾਲੇ ਪਾਣੀ ਦੀ ਲੋੜ ਹੈ ਪਉ ਉਹਨਾਂ ਨੇ ਸਾਨੂੰ ਚਿੱਠੀ ਲਗੀ ਅਸੀਂ ਰਾਤੋਂ ਰਾਤ ਛੱਡਤਾ ਜੀ ਆਪਦੇ ਹਿੱਸੇ ਚ ਆਰਮੀ ਵਾਸਤੇ ਲੇਕਰ ਆਰਮੀ ਵਾਸਤੇ ਜੀ ਕਿੰਨਾ ਪਾਣੀ 5500 ਕਿਉਸੇ ਪੰਜ ਹਜ਼ਾਰ ਉਹਨਾਂ ਦਾ ਰਾਸਥਾਨ ਫੀਡਰ ਚ ਬਣਦਾ ਕਿਉਂਕਿ ਰਾਸਥਾਨ ਫੀਡਰ ਦੀ ਰਿਪੇਅਰ ਚੱਲਦੀ ਸੀ ਜ਼ੀਰੋ ਜਾ ਰਹੀ ਸੀ ਉਹਨਾਂ ਨੇ ਮਿਲਟਰੀ ਨੇ ਰਿਪੇਅਰ ਜਿਹੜੀ ਪ੍ਰੀਪੌਨ ਕਰਾ ਲਈ ਤੇ ਉਹਨਾਂ ਨੇ 500 ਐਕਸਟਰਾ ਮੰਗੇ 500 ਪੰਜਾਹ ਦੇ ਹਿੱਸੇ ਚ ਉਹ ਦਿੱਤਾ ਆਸੀਬ ਆਰਮੀ ਵਾਸਤੇ ਦੇਸ਼ਿਤ ਵਾਸਤੇ ਸਾਡਾ ਖੂਨ ਵੀ ਆਜਰੇ ਪਾਣੀ ਦੀ ਕਿਹੜੀ ਗੱਲ ਪਰ ਆ ਚੀਜ਼ ਗਲਤ ਹੈ ਜਿਹੜੀ ਜਿਹੜੀ ਇਹ ਇਲੀਗਲੀ ਲੈ ਕੇ ਜਾ ਰਹੇ ਸਾਬ ਜੇਕਰ ਹੁਣ ਕੋਈ BBMP ਦਾ ਅਧਿਕਾਰੀ ਅੱਜ ਤੋਂ ਬਾਅਦ ਇੱਥੇ ਆਉਂਦਾ ਹੈ ਪਾਣੀ ਰਿਲੀਜ਼ ਕਰਾਂ ਉਹ ਆ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਊਗੀ ਕਿਉਂਕਿ ਕਈ ਵਾਰ ਬੈਂ ਸਾਹਿਬ ਨੇ ਵੀ ਕਹਿ ਦਿੱਤਾ ਵੀ ਜੇਕਰ BBMP ਦੇ ਅਧਿਕਾਰੀ ਆਉਂਦਾ ਤਾਂ ਉੱਤੇ ਪਰਚਾ ਦਰਜ ਕੀਤਾ ਜਾਵੇ ਨਹੀਂ ਉਹ ਤਾਂ ਦੇਖਾਂਗੇ ਹੁਣ ਫਿਰ ਉਹਨਾਂ ਨੇ ਹੱਦ ਹੋ ਗਈ ਇਹਨਾਂ ਦੀ ਉਹ ਸਾਡੇ ਵੀ ਸਬਰ ਦਾ ਨਹੀਂ ਧਿਆਨ ਲੈਂਦੇ ਨੇ ਹਰ ਰੋਜ਼ ਇਹ ਜਿਉ ਉਹ ਜਿੱਦ ਨਹੀਂ ਤਾਂ ਜਿੱਦ ਵਿੱਚ ਪੰਜਾਬੀ ਵੀ ਮੰਨੇ ਗਏ ਨੇ ਠੀਕ ਹੈ ਜਿਲ੍ਹਾ ਪ੍ਰਸ਼ਾਸਨ ਜਿਸ ਟਾਈਮ ਨਾ ਲਾਂਦਾ ਹੈ ਦੇ ਉਹ ਆਰਡਰ ਦੀ ਕਾਪੀ ਨਹੀਂ ਮੰਗਦੇ ਵੀ ਸਾਨੂੰ ਆਰਡਰ ਮੰਗਦੇ ਆ ਜੀ ਉਹ ਕਹਿੰਦੇ ਨਹੀਂ ਸਾਡੇ ਕੋਲ ਹੈਗੀ ਹੈਗੀ ਤੁਸੀਂ ਨਾਲ ਚਲੋ ਨਾਲ ਚਲੋ ਇੱਥੇ ਆ ਜਾਂਦੇ ਨੇ ਕੋਈ ਦਿਨ ਦੀ ਕਾਪੀ ਮੈਂ ਮੁੱਖ ਮੰਤਰੀ ਨੂੰ ਦਿਖਾਉਣਗੇ ਬੀਬੀਐਮਬੀ 60% ਸਾਡਾ ਹਿੱਸਾ ਹੈ ਕੀ ਉਹਨਾਂ ਦਾ ਫਰਜੀ ਮੰਨਦਾ ਪਹਿਲਾਂ ਮੁੱਖ ਮੰਤਰੀ ਨੂੰ ਕਾਲ ਕਰਨ ਕਿ ਅੱਜ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜੀ ਉਸ ਤੋਂ ਬਾਅਦ ਮੈਂ ਦੱਸੂਗਾ ਵੀ ਕੀ ਹਾਲਾਤ ਨੇ ਇੱਥੇ ਸਿੱਧੀ ਆ ਜਾਂਦੇ ਨੇ ਮੁੱਖ ਮੰਤਰੀ ਮਗਰ ਮਗਰ ਹੋਣਾ ਪੈਂਦਾ ਜੀ ਵੀ ਉੱਥੇ ਆ ਗਏ ਚਲੋ ਚਲੀਏ ਤੁਹਾਨੂੰ ਚਲੀਏ ਜੋ ਪਤਾ ਲੈਣਾ ਉਹ ਚੱਲੇ ਹੋਏ ਨੇ ਫਿਰ ਕਹਿੰਦੇ ਨਿਕਲੀ ਹੁਣ ਚਲੋ ਜਿੱਥੋਂ ਚਲੀਏ ਬੀਬੀਐਮਬੀ ਦੇ ਖਾਤਮੇ ਦੀ ਤੁਸੀਂ ਗੱਲ ਕੀਤੀ ਸੀ ਸਫਾ ਦੇ ਵਿੱਚ ਨਹੀਂ ਉਹ ਤਾਂ ਹੁਣ ਇਵਨ ਅਸੀਂ ਤਾਂ ਜੇ ਵੀ ਚਿੱਠੀ ਲਿਖੀ ਉਹਨਾਂ ਨੂੰ ਕਿ ਭਾਈ 21 ਤਰੀਕ ਵਾਲਾ ਬੰਡਣ ਵਾਸਤੇ ਮੀਟਿੰਗ ਬੁਲਾ ਲਓ ਉਹ ਨਾ ਭੁੱਲ ਜਾਈ ਚੱਕਰ ਚ ਉਹਦੇ ਵਾਸਤੇ ਤਾਂ ਮੀਟਿੰਗ ਬੁਲਾ ਲਓ ਕਿ ਕਿੰਨਾ ਕਿੰਨਾ ਦੇਣਾ ਹੈ 21 ਤਰੀਕ ਨੂੰ ਦੋ ਦੋਨੇ ਸੇਟਾਂ ਨੂੰ ਬਾਕੀਆਂ ਨੂੰ ਪੰਜਾਬ ਨੂੰ ਉਹਦੀ ਮੀਟਿੰਗ ਬੁਲਾਉਣੀ ਭੁੱਲ ਗਏ ਜੀ ਜਿਹੜੀ ਮੇਨ ਹੈ ਇੱਧਰ ਲ ਚੱਕਰਾਂ ਜੇ ਪਏ ਹੋਏ ਨੇ ਮੈਂ ਬੀਬੀਐਮਬੀ ਦੇ ਚੇਅਰਮੈਨ ਸਾਹਿਬ ਨੂੰ ਕਹਿਣਾ ਤਰਪਾਟੀ ਸਾਹਿਬ ਤੁਸੀਂ ਇੱਕ ਵਾਰੀ ਗੁਸਤਾਖੀ ਕਰ ਲਈ ਤੁਸੀਂ ਰਾਜਪਾਲ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੁਝ ਉਹਨਾਂ ਦੇ ਨਜ਼ਰਾਂ 'ਚ ਵੱਡੇ ਕੋਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਪੰਜਾਬ ਨੂੰ ਵੀ ਐਂ ਕਹਦੇ ਨਾ ਇਹ ਤੁਹਾਡੀ ਗਲਤ ਫਹਿਨੀ ਆ ਇੱਕ ਵਾਰੀ ਤੁਸੀਂ ਇੱਥੇ ਆ ਕੇ ਦੇਖ ਲਿਆ ਦੂਜੀ ਵਾਰੀ ਇੱਕ ਵਾਰ ਤਾਂ ਹੁਣ ਪੰਜਾਬ ਪੁਲਿਸ ਨੇ ਉਹਨੂੰ ਸੇਫਲੀ ਉਰ ਕਰ ਕਿੰਨਾ ਚਿਰ ਪੰਜਾਬ ਪੁਲਿਸ ਵੀ ਕਰੀ ਜਾਊਗੀ ਲੋਕ ਜਿਆਦਾ ਇਕੱਠੇ ਹੋ ਜਾਂਦੇ ਨੇ ਹੁਣ ਮਾਲਵੇ 'ਚੋਂ ਵੀ ਆਉਣ ਲੱਗ ਗਏ ਲੋਕ ਹੁਣ ਕਿਉਂਕਿ ਪਾਣੀ ਤਾਂ ਉੱਥੇ ਤੱਕ ਹੀ ਜਾਂਦਾ ਨਾ ਸੋ ਇਸ ਕੱਕੇ ਇਤਰਾਉਂ ਦੀ ਕੋਸ਼ਿਸ਼ ਨਾ ਕਰੋ ਮੈਂ ਤੁਹਾਨੂੰ ਕਹਿਣਾ ਕੰਟੈਂਪਟ ਆਫ ਕੋਰਟ ਹੈ ਜੋ ਹੈ ਮੇਰੇ ਤੇ ਪਾ ਦਿਓ ਜਿਹੜੀ ਪੌਣੀਆਂ ਮੈਂ ਸਾਜਾ ਤੱਕ ਪਹੁੰਚਦੇ ਹੈ ਕਿਹੜੇ ਮਜੂਤਾ ਹਾਲਾਤ ਭਾਰਤ ਤੇ ਪਾਕਿਸਤਾਨ ਦੇ ਬਣਨੇ ਉਹਦੇ ਕਿਤੇ ਨਾ ਕਿਤੇ ਗਰ ਦੇ ਵਿੱਚ ਜਿਹੜਾ ਇਹ ਜਾਣਵਿੱਕੀ ਸਾਰਾ ਮੈਂ ਤਾਂ ਉਹੀ ਤਾਂ ਕਹਿਣਾ ਕਿ ਉਹ ਸ਼ਾਇਦ ਇਹ ਦੇ ਉਹਨਾਂ ਨੂੰ ਇਹ ਗਲਤਫहमी ਹੋ ਗਈ ਪੰਜਾਬੀਆਂ ਦਾ ਧਿਆਨ ਉਧਰ ਹੋ ਗਿਆ ਹੁਣ ਇਧਰੋਂ ਕਰ ਲਈ ਇਹ ਕਰਨ ਦੀ ਜ਼ਰੂਰਤ ਹੈ ਇੰਟਰਨੈਸ਼ਨਲ ਬਾਰਡਰ ਤੇ ਲੜਾਈ ਚੱਲ ਰਹੀ ਹੈ ਤੇ ਤੁਸੀਂ ਆਦੇ ਇੰਟਰਨਲ ਮਸਲੇ ਬਾਅਦ ਚ ਕਰ ਲਿਓ ਆਈਪੀਐਲ ਵੀ ਰੋਕ ਹੀ ਦਿੱਤਾ ਠੀਕ ਹੈ ਸਕੂਲ ਵੀ ਤਾਂ ਕਾਲਜ ਬੰਦ ਕਰਤੇ ਪ੍ਰੀਖਿਆਵਾਂ 'ਵਾਂ ਲੇਟ ਕਰਤੀਆਂ ਤੇ ਆਹ ਨਹੀਂ ਲੇਟ ਕਰ ਸਕਦੇ 20 ਤਰੀਕ ਨੂੰ ਵੈਸੀ ਮਿਲ ਜਾਊਗਾ ਜੀ ਕਿੰਨੇ ਦਿਨ ਰਹਿ ਕੇ 20 ਤਰੀਕ ਚ ਫੇਰ 10 ਵੀ ਕਿੱਥੇ ਰਹਿ ਗਏ 20 ਦੀ ਰਾਤ ਨੂੰ ਦੇ ਦਾਂਗੇ ਇਹਨਾਂ ਨੂੰ ਪਾਣੀ ਸੀਐਮ ਸਾਹਿਬ ਜੀ ਨੇ ਬਾਇਰ ਦੇ ਬਾਰੇ ਜਿਹੜਾ ਸੀ ਇਨਸਪਾਇਰ ਮੁਲਕਾਂ ਦੇ ਦੇਖੋ ਇਹ ਤਾਂ ਇੰਨਾ ਇੰਟਰਨੈਸ਼ਨਲ ਲੈਵਲ ਤੇ ਗੱਲ ਹੋਈ ਹੈ ਪਰ ਅਸੀਂ ਸਾਡੀ ਕੋਈ ਇਸ ਤਰ੍ਹਾਂ ਦੀ ਢਿੱਲ ਨਹੀਂ ਹੋਊਗੀ ਕਿ ਅਸੀਂ ਵੇਸਲੇ ਹੋ ਜਾਈਏ ਅਸੀਂ ਬਾਰਡਰਾਂ ਤੇ ਵੀ ਸਾਡੀ ਸਹੀ ਤਿਆਰੀ ਹੈ ਸਾਡੇ ਜਿਹੜੇ ਐਂਟੀ ਡਰੋਨ ਸਿਸਟਮ ਫਿੱਟ ਹੋਣੇ ਨੇ ਉਹ ਵੀ ਸਾਨੂੰ ਅਪਰੂਵ ਲਾ ਗਈ ਉਹ ਵੀ ਕਰਾਂਗੇ ਤੇ ਸਭੀ ਮੌਕ ਡ੍ਰਿਲ ਬਲੈਕਆਊਟ ਜੇ ਉਹ ਸਾਰਾ جاری ਰਹੂਗਾ ਕਿਉਂਕਿ ਅਸੀਂ ਉਹਨਾਂ ਤੇ ਯਕੀਨ ਨਹੀਂ ਕਰ ਸਾਡੇ ਉਹਨਾਂ ਨੇ ਬਹੁਤ ਵਾਰੀ ਪਾਕਿਸਤਾਨ ਨੇ ਡਿਚ ਕੀਤਾ ਪੰਜਾਬੀਆਂ ਨੂੰ ਇਸ ਗੱਲ ਦਾ ਪਤਾ ਹੈ ਉਹਨਾਂ ਦੇ ਸੁਭਾਅ ਦਾ ਤਾਂ ਇਸ ਕਰਕੇ ਪੰਜਾਬੀ ਹਮੇਸ਼ਾ ਮੂਰੇ ਰਹਿਣਗੇ ਔਰ ਸਾਡੇ ਵੱਲੋਂ ਕੋਈ ਢਿਲ ਨਹੀਂ ਹੋਊਗੀ ਕਿ ਉਹਨਾਂ ਨੇ ਸੀਜ਼ਫਾਇਰ ਕਰਤਾ ਤੇ ਆਪਾਂ ਵੇਸਲੇ ਹੋ ਜਾਈਏ ਤੇ ਉਹ ਫਿਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਅਟੈਕ ਕਰ ਦੇਣ ਸੋ ਸਾਡੇ ਵੱਲੋਂ ਹਰ ਤਿਆਰੀ ਜਿਹੜੀ ਪਹਿਲਾਂ ਤੋਂ ਪਲਾਨ ਕੀਤੀ ਗਈ ਆ ਉਹ ਆਨ ਰੌ। ਸੀਐਮ ਸਾਹਿਬ ਕਹਿੰਦੇ ਹਰਿਆਣੇ ਦੇ ਇਲੈਕਸ਼ਨਾਂ ਦੇ ਵਿੱਚ ਕਹਿੰਦੇ ਇਹ ਵੀ ਗੱਲ ਕਹੀ ਗਈ ਸੀ ਕਿ ਕਦੇ ਵੀ ਜਆਪ ਤੋਂ ਕਦੇ ਕੋਈ ਗੱਲ ਨਹੀਂ ਨਹੀਂ ਕਹੀ ਨਹੀਂ ਕਹੀ। ਜੋ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਬੀਬੀਐਮਪੀ ਦਾ ਪੁਨਰਗਠਨ ਕਦੋਂ ਪ੍ਰਕਿਰਿਆ ਸਟਾਰਟ ਹੋਣੀ ਦੇਖੋ ਜੀ ਜਦੋਂ ਇਹਨਾਂ ਦਾ ਅਸੀਂ ਤਾਂ ਉੱਥੇ ਲੈ ਕੇ ਆਵਾਂਗੇ ਨਾ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਕਿ ਪਹਿਲਾਂ ਤਾਂ ਇਹਨੂੰ ਇਹਨੂੰ ਭੰਗ ਕਰੋ। 1968 ਦੇ ਕਾਨੂੰਨ ਲਾਗੂ ਕਰੀ ਬੈਠੇ 1968 ਦੇ ਵਿੱਚ ਭਾਜੀ ਤੁਸੀਂ ਇੱਥੋਂ ਜਿਹੜੇ ਲੰਘਦੇ ਹੋਗੇ ਬੇਰੀਆਂ ਇੱਥੇ ਮਲੇ ਇੱਥੇ ਪਤਾ ਨਹੀਂ ਕੀ ਕੀ ਉਹ ਠਾੜ ਹਾਂਜੀ ਇੱਥੇ ਕਿਤੇ ਇੰਨੀ ਕਲੋਨੀਆਂ ਕਿੱਥੇ ਕੱਟੀਆਂ 68 ਕਿੱਥੇ ਹੈ ਹੁਣ ਸ਼ਹਿਰਾਂ ਦੇ ਸ਼ਹਿਰ ਵੱਧ ਗਏ ਪਾਣੀ ਦੀ ਡਿਮਾਂਡ ਵੱਧ ਗਈ ਹਰਿਆਣੇ ਦੀ ਵੀ ਵੱਧ ਗਈ ਹੋਊਗੀ ਪਰ ਘਟੂ ਘਟਾ ਅਸੀਂ ਜਦੋਂ 6 ਮਹੀਨੇ ਪਹਿਲਾਂ ਕਹਿੰਦੇ ਰਿਆਂ ਕਿ ਆਪਣਾ ਪਾਣੀ ਤੁਸੀਂ ਸੰਜਮ ਨਾਲ ਇਸਤੇਮਾਲ ਕਰੋ ਤੁਹਾਨੂੰ ਇੰਨੇ ਮਿਲੂਗਾ ਕਿ ਨਹੀਂ ਹਟੇ ਪਹਿਲਾਂ ਨਹੀਂ ਆਤਾ ਪਈਆਂ ਅਸੀਂ 31 ਮਾਰਚ ਤੱਕ ਪਾਣੀ ਖਤਮ ਕਰਕੇ ਲਿਓ ਜੀ ਸਾਨੂੰ ਹੋਰ ਦਿਓ ਬੀਬੀਐਮਬੀ ਪੰਜ ਦਿਨ ਦਾ 50 ਦਾ ਸਟੈਂਡ ਸਪਸ਼ਟ ਰਹੂਗਾ ਬਿਲਕੁਲ ਸਪਸ਼ਟ ਰਹੂਗਾ ਜੀ ਬੀਬੀਐਮਬੀ ਦਾ ਪੁਨਰਗਠਨ ਕਰੋ ਨਵੇਂ ਸਬਦਾਨ ਮੁਤਾਬਕ ਲਿਖੋ ਬੀਬੀਐਮਬੀ ਸਤਲੁਜ ਰ ਹਰਿਆਣਾ ਤੇ ਰਸਤੇ ਨੇ ਚ ਕੀ ਕਰਦੇ ਨੇ ਫਿਰ ਕਿਹੜੇ ਪਾਸੇ ਲੱਗਦੇ ਨਾਲ ਉਹ ਸਾਡੇ ਇੱਥੇ ਮੈਨੂੰ ਦੱਸ ਦੋ ਕਿ ਕੋਈ ਇੰਚੀ ਇੰਚ ਵੀ ਨਾ ਉਹਨੂੰ ਕੋਰ ਰੇਪੇਰੀਨ ਬਣਾ ਰੱਖਿਆ ਜੀ ਦੱਸੋ ਮੈਨੂੰ ਤੇ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ ਪੰਜਾਬ ਸੀ ਸਾਰਾ ਵੱਡਾ ਉਦੋਂ ਜਮਨਾ ਚ ਹਿੱਸਾ ਸੀ ਪੰਜਾਬ ਦਾ ਜਦੋਂ ਹਰਿਆਣਾ ਲੱਗੋ ਗਿਆ ਹਰਿਆਣੇ ਦਾ ਜਮਨਾ ਚ ਰੱਖ ਲਿਆ ਪੰਜਾਬ ਦਾ ਕਹਿੰਦੇ ਰਾ ਵੀ ਦਾ ਵੀ ਦਿਓ ਉਹਨਾਂ ਨੂੰ ਹਰਿਆਣੇ ਨੂੰ ਤੇ ਸਾਨੂੰ ਸਾਨੂੰ ਫਿਰ ਜਮਨਾ ਚ ਲੈ ਦੋ ਨਾਲੇ ਜਮਨਾ ਜੋ ਆਪ ਲਈ ਜਾਂਦੇ ਮਨ ਲੈ ਡੱਕ ਡੱਕ ਉਹਨਾਂ ਦਾ ਏਰੀਆ ਜਕ ਕਿ ਖੇਤੀ ਤਾਂ ਆਪਣੇ ਨਾਲ ਹੀ ਕਰਦੇ ਨੇ ਕੋਈ ਉਹ ਕੋਈ ਕਿਸੇ ਹੋਰ ਪਲਾਨ ਦਿੱਤਾ ਨਹੀਂ ਹੈਗਾ ਵੀ ਉਹਨਾਂ ਦਾ ਮੌਸਮ ਹੋਰ ਹੈ ਠੀਕ ਹੈ ਨਾ 1 ਜੂਨ ਨੂੰ ਅਸੀਂ ਝੋਨਾ ਲਾਉਣਾ ਹੈ ਅਸੀਂ ਵੀ 15 ਦਿਨ ਪਹਿਲਾਂ ਕਰਤਾ ਕਿਉਂਕਿ ਅਸੀਂ ਕਿਹਾ ਵੀ ਚਲੋ ਦੇਖਦੇ ਆ ਵੀ ਸ਼ਾਇਦ 15 ਦਿਨ ਜੂ ਤੋਂ ਪਹਿਲਾਂ ਆਊਗਾ ਤਾਂ ਵੈਸਟਰਨ ਹਵਾਵਾਂ ਹੋਣਗੀਆਂ ਜਿਹੜਾ ਧੂਆਂ ਜੰਮੂਗਾ ਨਹੀਂ ਤੇ ਜਾਂ ਮਤਲਬ ਇੱਧਰ ਉੱਧਰ ਨਿਕਲ ਜਾਊਗਾ ਤੇ ਦੇਖਦੇ ਆ ਕਰਕੇ ਟਰਾਈ ਸਾਨੂੰ ਤਾਂ ਪਾਣੀ ਹੋਣਾ ਚਾਹੀਦਾ ਜੀ ਨਹਿਰਾਂ ਚ ਕਿਉਂਕਿ 15 ਦਿਨਾਂ ਨੂੰ ਤਾਂ ਪਹੁੰਚੂਗਾ ਉਹ ਟੇਲਾਂ ਤੱਕ ਤੋ ਸਾਨੂੰ ਅਸੀਂ ਇੱਧਰੋਂ ਉਹ ਕਰ ਰਹੇ ਹਾਂ ਝੋਨਾ ਸਾਡੇ ਨਾਲ ਹੀ ਲਾਉਣਗੇ ਉਹ 1 ਜੂਨ ਤੋਂ ਬਾਅਦ ਤੇ 22 ਜੂਨ ਨੂੰ 12 13 ਜੂਨ ਨੂੰ ਕਿਉਂ ਚਾਹੀ 12 ਮਈ ਨੂੰ ਕਿਉਂ ਚਾਹੀਦਾ ਉਹਨਾਂ ਨੂੰ ਪਾਣੀ ਸੋ ਇੱਥੇ ਮੈਂ ਫਿਰ ਦੁਬਾਰੇ ਤੁਹਾਡੇ ਦੁਆਰਾ ਇਹ ਇਹਨੂੰ ਹੈਡਲਾਈਨ ਬਣਾ ਲਿਓ ਭਾਵੇਂ ਮੈਂ ਇਹ ਕਹਿਣਾ ਚਾਹੁੰਨਾ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਨਾ ਕਿ BBMB ਦਾ ਕੋਈ ਅਧਿਕਾਰੀ ਇੱਥੇ ਆ ਕੇ ਲਾਅ ਐਂਡ ਆਰਡਰ ਨੂੰ ਭੰਕਰ ਦੀ ਕੋਸ਼ਿਸ਼ ਨਾ ਕਰੇ ਨਹੀਂ ਤਾਂ ਫਿਰ ਉਹ ਜੋ ਵੀ ਇੱਥੇ ਕੋਈ ਵਾਇਲੈਂਸ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਗਈ ਜਾਂ ਕੋਈ ਤਾਂ ਉਹਦੇ ਵਾਸਤੇ BJP ਪਲੱਸ BBMB ਇਹ ਜ਼ਿੰਮੇਵਾਰ ਹੈ ਸਿਰ ਬੀਬੀ ਐਮ ਵੀ ਕੋਲ 10000 ਕਰੋੜ ਰੁਪਏ ਦੀ ਸਚਾਈ ਦੇ ਵਿਭਾਗ ਦੀ ਜ਼ਮੀਨ ਜਿਹੜੀ ਹੈਗੀ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਹੈ। ਇਹਦੀ ਜਾਣਕਾਰੀ ਤੇ ਜਦੋਂ ਜੋ ਹਿਸਾਬ ਹੋਣ ਲੱਗੇ ਫਿਰ ਸਾਰਾ ਹੋਊਗਾ। ਜਦੋਂ ਇੱਕ ਮੋਟਰ ਚੋਰ ਫੜ ਲੈਂਦੇ ਆ ਨਾ 15-20 ਮੋਟਰਾਂ ਮੰਨ ਜਾਂਦਾ ਉਹ ਚਾਰ-ਪੰਜ ਟਰਾਂਸਫਾਰਮਰ ਮੰਨ ਜਾਂਦਾ ਵਿੱਚੋਂ ਤੇਲ ਕੱਢਿਆ ਸੀ। ਠੀਕ ਹੈ ਨਾ ਉਹ ਤਾਂ ਹੁਣ ਜਦੋਂ ਗੱਲ ਆ ਗਈ ਵੀ ਆਓ ਹਿਸਾਬ ਕਰੀਏ ਉਦੋਂ ਵੱਲ ਆਹੀ ਆਊਗਾ ਵਿੱਚ ਸਾਰਾ। ਬਿਕਨ ਮੇਕਪ ਜ਼ਮੀਨ ਕਿੰਨੀ ਹੈ ਤੁਹਾਡੇ ਕੋਲੇ ਮਿਲ ਕੇ ਕੋਈ ਮੁੱਦਾ ਜਿਹੜਾ ਟੈਕ ਅਪ ਕਰੋਵੇ 15 ਘਟ ਹੁੰਦਾ ਜਿਹੜਾ ਦੀਦੀ ਉਹ ਤਾਂ ਖੂਗਿਆ ਜੀ ਸਾਰਾ ਕੁਝ ਹੋਊਗਾ ਜੀ ਇਹ ਤਾਂ ਇਹ ਚਲਾਈ ਤੱਕ ਚੱਲਣਾ ਨਹੀਂ ਕੰਮ ਉਹ ਅਗਲੇ ਸਾਲ ਫੇਰ ਆ ਜਾਣਗੇ ਜੇ ਇਸ ਵਾਰ ਇਹਨੂੰ ਆਤਪਾਤੀ ਇਹ ਤਾਂ ਅਗਲੀ ਵਾਰ ਕਹਿਣਗੇ ਜੀ ਹਰਿਆਣਾ ਤੇ ਪੰਜਾਬ ਆਪਣਾ ਰਾਜਸਥਾਨ ਨੇ ਵੋਟਾਂ ਪਾ ਲਈਆਂ 2-1 ਨਾਲ ਪੰਜਾਬ ਦਾ 1 ਲੱਖ ਕਿਊਸਕ ਪਾਣੀ ਸਾਨੂੰ ਆਇਆ ਕਰੋਗੇ ਇੱਥੇ ਫੇਰ ਆਇਆ ਕਰਨਗੇ ਇਹ ਤਾਂ ਇਹਦਾ ਆਤਪੇ ਜੂਗੇ ਇਹਨਾਂ ਨੂੰ ਖੂਨ ਮੂਹ ਨੂੰ ਲੱਗ ਜੂਗਾ ਜਨਾਬ ਸੋ ਇਸ ਕਰਕੇ ਇਟਸ ਨੋਟ ਪੋਸੀਬਲ ਜਿੰਨਾ ਅਸੀਂ ਆ ਗਏ ਇੱਥੇ ਅਜੇ ਤਾਂ ਨਹੀਂ ਤੇ ਧਰਨਾ 21 ਤਰੀਕ ਤੱਕ ਜਾਰੀ ਰਹੇਗਾ ਜੀ ਅਸੀਂ ਤਾਂ ਖਤਮ ਕਰਨ ਨੂੰ ਫਿਰਦੇ ਆ ਜੀ ਜ਼ੋਨ ਸੈਂਸਿਟਿਵ ਹੈ ਉਹ ਤਾਂ ਉਦੋਂ ਆਉਂਦੇ ਨੇ ਜਦੋਂ ਉਹ ਆ ਜਾਂਦੇ ਨੇ ਉਹ ਇੱਥੇ ਕੀ ਕਰਨ ਆਉਂਦੇ ਨੇ ਬੀਬੀਐਮਬੀ ਵਾਲੇ ਮੈਨੂੰ ਸਮਝ ਨਹੀਂ ਆਉਂਦਾ ਮੁੱਖ ਮੰਤਰੀ ਸਾਹਿਬ ਪੀ ਤਰੀਕ ਨੂੰ ਇਹ ਤੁਸੀਂ ਜਿਹੜੀ ਲੜਾਈ ਲੜਦੇ ਫੇ ਇਹ ਮੁੱਖ ਜਾਣੀ ਨੇ ਤੁਸੀਂ ਰਾਖੀ ਕਰਦੇ ਫੇ 60% ਕੋਟਾ ਇੱਥੇ ਬੀਬੀਐਮਬੀ ਕੋਲ ਆਪਣੇ ਪੰਜਾਬ ਦੇ ਮੁਲਾਜ਼ਮਾਂ ਦਾ ਬੜੇ ਲੰਬੇ ਅਸੇ ਤੋਂ ਪਿੱਛੇਆਂ ਸਰਕਾਰਾਂ ਨੇ ਕਦੀ ਭਰਿਆ ਨਹੀਂ ਮੁਲਾਜ਼ਮ ਚਲੇ ਗਏ ਕਾਰਖਾਨੇ ਹੋ ਗਏ ਕੁਝ ਉਜੜ ਕੁਜੜ ਗਿਆ ਇਹ ਇਡੀਟੇਸ਼ਨ ਖਤਮ ਹੋਣ ਤੋਂ ਬਾਅਦ ਕੀ ਟੁੱਟੇਗਾ 100% ਨਹੀਂ ਜਦੋਂ BBMP ਆਪਾਂ ਨੇ ਜਿਹੜਾ ਉਹ ਦੁਬਾਰਾ ਪੁਨਰਗਠਨ ਹੋ ਗਿਆ ਫਿਰ ਤਾਂ 100% ਹੀ ਆਪਣੇ ਆਉਣਗੇ ਅਸੀਂ ਆਪਦੇ ਦਰਿਆਵਾਂ ਦੀ ਰੱਖੀ ਨਹੀਂ ਕਰ ਸਕਦੇ ਸੀ ਸਾਹਿਬ ਇਹੇ ਹੱਦਾਂ ਦੀ ਰੱਖੀ ਕਰ ਸਕਦੇ ਆਂ ਅਸੀਂ ਪਾਣੀਆਂ ਦੀ ਰੱਖੀ ਨਹੀਂ ਕਰ ਸਕਦੇ ਕਰਾਂਗੇ ਅਸੀਂ ਇਹਦੇ ਪਾਣੀ ਵੀ ਰੱਖੀ ਹੁਣ ਕੀ ਤਾਂ ਕਰ ਹੀ ਰਹੇ ਆਂ ਜੀ ਜੀ BBMP ਦਾ ਪੁਨਰਗਠਨ ਕਦ ਤੱਕ ਸੰਭਾਵਨਾ ਹੈ ਕਿਤਨੀ ਮੈਂ ਉਹੀ ਗੱਲ ਕਹਿਣਾ ਜੀ ਡਰਾਫਟਿੰਗ ਡਰਾਫਟਿੰਗ ਤੇ ਟਾਈਮ ਲੱਗੂਗਾ 20 ਪਹਿਲਾਂ 20 ਤਰੀਕ ਨੂੰ ਮੀਟਿੰਗ ਤਾਂ ਬੁਲਾ ਲੈਣਾ ਠੀਕ ਹੈ ਉਹ ਭੁੱਲ ਗਏ ਮਨ ਲੈ ਦੇ ਵਿੱਚੋਂ ਇਹ ਫ ਫਿਰ ਕੋਰਟਾਂ 'ਚ ਜਾਣਗੇ ਆ ਜਿਹੜਾ ਜਿਹੜਾ ਕੋਰਟ 'ਚ ਫਿਰਦੇ ਨੇ ਤੀਜੇ ਦਿਨ ਜਿਹੜਾ ਉਹਦਾ ਵਕੀਲ ਕਰਦੇ ਨੇ ਉਹਦਾ 60% ਫੀਸ ਸਾਨੂੰ ਦੇਣੀ ਪਊਗੀ ਪੰਜਾਬ ਅਸੀਂ ਆਪਦੇ ਵਿਰੁੱਧ ਵਕੀਲ ਕਰ ਰਹੇ ਹਾਂ ਮਤਲਬ ਸੋ ਅਸੀਂ ਤਾਂ ਇਹਦੇ ਪੈਸੇ ਵੀ ਰੋਕਾਂਗੇ ਜੀ ਆ ਡੀ ਐਫ ਤਾਂ ਦਿੰਦੇ ਅਸੀਂ ਬੀ ਬੀ ਐਮ ਵੀ ਦਾ ਕਿਉਂ ਦਈਏ ਹਿਸਾਬ ਦਿਓ ਪਹਿਲਾਂ ਆਡਿਟ ਕਰਾਵਾਂਗੇ ਆਡਿਟ ਕਰਾਵਾਂਗੇ ਬਹੁਤ ਵਿਜੀਲੈਂਸ ਆਡਿਟ ਕਰਾਵਾਂਗੇ ਸਾਰਾ ਕਿਤੇ ਕਿਤੇ ਪੈਸੇ ਵਰਤਦੇ ਨੇ ਇਹ ਤਾਂ ਐਸ਼ ਪ੍ਰਸਤੀ ਦਾ ਇੱਕ ਸਾਧਨ ਬਣ ਗਿਆ ਬਸ ਸੀਐਮ ਸਾਹਿਬ ਤੁਹਾਡੇ ਇੱਕ ਸੁਪਨਾ ਹੈਗਾ ਨੰਗਲ ਨੂੰ ਟੂਰਿਸਟ ਹੱਬ ਬਣਾਣਾ ਇਹਦੇ ਬਾਰੇ ਵੀ ਇੱਕ ਦੋ ਸੈਨਾਂ ਕਿਉਂਕਿ ਹਰ ਵਾਰੀ ਤੁਸੀਂ ਆਮਿਓ ਨਹੀਂ ਬੜੇ ਬਲੇਂਡਾਂ ਦਾ ਬਜਟ 10 ਕਰੋੜ ਦਿੱਤੇ ਸੀ 10 ਕਰੋੜ ਰੁਪਇਆ ਇਸ ਵਾਰ ਪਹਿਲੀ ਵਾਰੀ ਰਿਮਾਰਕ ਹੋਇਆ ਨੰਗਲ ਲਈ ਨੰਗਲ ਵਾਸਤੇ ਟੂਰਿਜ਼ਮ ਵਾਸਤੇ ਇਹਨਾਂ ਦੇ ਅੱچھے ਅੱਛੇ ਹੋਟਲ ਹੁਣ ਸਰਕਾਰ ਦੇ ਵੀ ਚਾਏ ਜਿਵੇਂ ਆ ਕਿਸਾਨ ਹਵੇਲੀ ਆਨੰਦਪੁਰ ਸਾਹਿਬ ਠੀਕ ਹੈ ਨਾ ਬਹੁਤ ਸ਼ਾਨਦਾਰ ਬਣੀ ਹੋਈ ਹੈ ਕਿਸਾਨ ਹਵੇਲੀ ਸਰਕਾਰ ਮੰਡੀ ਬੋਰਡ ਦੀ ਹੈ ਉਹ ਉੱਥੇ ਉੱਥੇ ਆਨਲਾਈਨ ਕਰਤਾ ਸਿਸਟਮ ਜਿਹੜਾ ਮਰਜ਼ੀ ਬੁਕਿੰਗ ਕਰਾ ਲੇ ਕੋਈ ਮਨਾਲੀ ਨੂੰ ਜਾਂਦਾ ਜਾਂ ਕੋਈ ਤਕਸਰੀ ਕੇਸਗੜ੍ਹ ਸਾਹਿਬ ਮੱਥਾ ਟੇਕਣਾ ਆਉਂਦਾ ਉੱਥੇ ਰੋ ਉੱਥੋਂ ਸਾਰਾ ਕੁਝ ਮਤਲਬ ਆਨੰਦਪੁਰ ਸਾਹਿਬ ਫਿਰ ਆ ਗਿਆ ਨੰਗਲ ਉਨਾ ਜਾਣਾ ਇੱਧਰ ਨੂੰ ਜਾਣਾ ਉੱਪਰ ਧਾਰਮਿਕ ਟੂਰਿਜ਼ਮ ਬਹੁਤ ਹੈ ਇੱਧਰ ਤੇ ਅਸੀਂ ਇੱਥੇ ਪ੍ਰੋਪਰ ਤਰੀਕੇ ਨਾਲ ਰੈਸਟ ਹਾਊਸ ਵਧੀਆ ਜੋ ਵੀ ਟੂਰਿਜ਼ਮ ਦੀ ਗਲਾਸ ਬ੍ਰਿਜ ਦੀ ਵੀ ਤਿਆਰ ਕਰ ਰਹੇ ਜੋ ਵੀ ਜੋ ਵੀ ਇੱਕ ਮਤਲਬ ਸਾਨੂੰ ਇਹਨਾਂ ਦਾ ਪ੍ਰੈਜੈਂਟੇਸ਼ਨ ਮਿਲੂਗੀ ਅਸੀਂ 10 ਕਰੋੜ ਕਲੇ ਨੰਗਲ ਸ਼ਹਿਰ ਵਾਸਤੇ